ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰੇ। Waheguru ji ਕਾ ਖਾਲਸਾ, Waheguru ji ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਦੇ ਵੱਡੇ ਉੱਤਮ ਭਾਗ ਨੇ ਅੱਜ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਪਾਵਨ ਪਵਿੱਤਰ ਦਰਬਾਰ ਵਿਖੇ ਹਾਜ਼ਰੀਆਂ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ ਚੌਥੇ ਪਾਤਸ਼ਾਹ ਮਹਾਰਾਜ ਜੀ ਦੀ ਜੀਵਨੀ ਦੇ ਨਾਲ ਜੁੜਨ ਦਾ ਯਤਨ ਕਰੀਏ। GuruGranthSahib ਮਹਾਰਾਜ ਜੀ ਕਿਰਪਾ ਕਰਨ, ਆਪ ਆਪਣਾ ਮਿਹਰ ਭਰਿਆ ਹੱਥ ਸਿਰ ਕਰਕੇ ਗੁਰੂ ਸਰੂਪ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਓ, ਆਪ ਜੀ ਦੇ ਜੀਵਨ ਦੀ ਵਿਚਾਰ ਕਰਨ ਦੀ ਸਮਰੱਥਾ ਬਖਸ਼ਣ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀਓ, ਆਪ ਜੀ ਦਾ ਪ੍ਰਕਾਸ਼ ਲਾਹੌਰ ਵਿਖੇ ਸਤਿਕਾਰਯੋਗ ਪਿਤਾ ਹਰੀਦਾਸ ਜੀ ਤੇ ਮਾਤਾ ਦਇਆ ਜੀ ਦੀ ਕੁੱਖੋਂ ਲਾਹੌਰ ਵਿਖੇ ਪੰਦਰਾਂ ਸੌ ਚੌਂਤੀ ਦੇ ਈਸਵੀ ਨੂੰ ਆਪ ਜੀ ਨੇ ਪ੍ਰਕਾਸ਼ ਧਾਰਨਾ ਕੀਤਾ। ਆਪ ਜੀ ਦਾ ਜੀਵਨ ਦਾ ਜ਼ਿਕਰ ਆਉਂਦਾ ਕਿ ਵਾਸਰਕੇ ਵੀ ਥੋੜ੍ਹਾ ਜੀਵਨ ਬਤੀਤ ਕੀਤਾ ਤੇ ਗੁਰੂ ਲਾਹੌਰ ਵੀ ਆਪ ਜੀ ਨੇ ਪ੍ਰਕਾਸ਼ ਹੋਇਆ। ਆਪ ਜੀ ਦੀ ਯਾਦ 'ਚ ਬੜੇ ਪਾਵਨ ਪਵਿੱਤਰ ਸਥਾਨ ਬਣੇ ਹੋਏ ਨੇ, ਜਿੱਥੇ ਸੰਗਤਾਂ ਹਰ ਰੋਜ਼ ਹਰ ਸਾਲ ਨਤਮਸਤਕ ਹੋ ਕੇ ਆਪ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਦੇ ਨੇ, ਅਸ਼ੀਰਵਾਦ ਲੈਂਦੇ ਨੇ। ਆਪ ਜੀ ਦਾ ਬਚਪਨ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਜੇਠਾ ਜੀ ਵੀ ਆਇਆ ਹੈ। ਸਤਿਗੁਰ ਪਾਤਸ਼ਾਹ ਜੀ, ਜਦੋਂ ਆਪ ਜੀ ਦਾ ਪ੍ਰਕਾਸ਼ ਹੋਇਆ, ਆਪ ਜੀ ਦੀ ਉਮਰ ਉਸ ਸਮੇਂ ਅਜੇ ਦੋ ਸਾਲ ਦੇ ਸਨ, ਜਦੋਂ ਗੁਰੂ ਸਾਹਿਬ ਜੀ ਦੇ ਧਰਮੀ ਮਾਤਾ ਮਾਤਾ ਦਇਆ ਜੀ ਸੰਸਾਰ ਤੋਂ ਅਕਾਲ ਚਲਾਣਾ ਕਰ ਉਸ ਪਰਮਾਤਮਾ ਦੀ ਨਿੱਘੀ ਗੋਦ ਦੇ ਵਿੱਚ ਪਹੁੰਚ ਗਏ। ਤੇ ਘਰ ਦੇ ਵਿੱਚ ਹੁਣ ਭਾਈ ਜੇਠਾ ਜੀ ਤੇ ਪਿਤਾ ਹਰੀਦਾਸ ਜੀ, ਹਰਦਾਸ ਜੀ ਦੋਨੋਂ ਹੀ ਰਹਿ ਗਏ। ਸਮਾਂ ਬੀਤਦਾ ਗਿਆ। ਜਦੋਂ ਭਾਈ ਜੇਠਾ ਜੀ ਦੀ ਉਮਰ ਬਚਪਨ ਦੇ ਵਿੱਚ ਖੇਡਦਿਆਂ ਖੇਡਦਿਆਂ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ, ਬਚਪਨ ਦੇ ਚੋਜ ਨਿਰਾਲੇ, ਬੜੀ ਘਰ ਵਿੱਚ ਗਰੀਬੀ, ਹਾਲਾਤ, ਜਦੋਂ ਸੰਸਾਰ ਤੋਂ ਮਾਂ ਦਾ ਸਹਾਰਾ ਸਿਰ ਤੋਂ ਉੱਠ ਜਾਂਦਾ ਹੈ ਨਾ, ਫਿਰ ਬੱਚੇ ਦੀ ਪਰਵਰਿਸ਼ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਹੁਣ ਭਾਈ ਜੇਠਾ ਜੀ ਦੀ ਉਮਰ ਤਕਰੀਬਨ ਸੱਤ ਸਾਲ ਦੀ ਹੋਈ। ਹੁਣ ਸੱਤ ਸਾਲ ਦੀ ਉਮਰ ਦੇ ਵਿੱਚ ਸਤਿਕਾਰਯੋਗ ਪਿਤਾ ਹਰਦਾਸ ਜੀ ਵੀ ਗੁਰੂ ਮਹਾਰਾਜ ਦੇ ਚਰਨੀਂ ਜਾ ਬਿਰਾਜੇ। ਭਾਈ ਜੇਠਾ ਜੀ ਪਰਿਵਾਰ ਦੇ ਵਿੱਚੋਂ ਇਕੱਲੇ ਰਹਿ ਗਏ। ਪੁਰਾਤਨ ਸਮੇਂ 'ਚ ਘਰ ਕੱਚੇ ਮਕਾਨ ਉਸ ਲੁਹਾੜ ਦੀਆਂ ਛੰਨਾਂ ਛੱਤਾਂ ਬਣਾਈਆਂ ਹੁੰਦੀਆਂ ਸੀ। ਹੁਣ ਜਦੋਂ ਕਿਰਿਆ ਕਰਮ ਹੋਇਆ ਸਾਰਾ, ਤਾਂ ਗੁਰੂ ਪਿਤਾ ਜੀ ਦੇ ਸਤਿਕਾਰਯੋਗ ਪਿਤਾ ਜੀ ਦਾ ਸੰਸਕਾਰ ਹੋਇਆ ਉਸ ਸਮੇਂ ਦੇ ਅਨੁਸਾਰ। ਹੁਣ ਭਾਈ ਜੇਠਾ ਜੀ ਦੇ ਚਾਚੇ ਤਾਏ ਤੇ ਲਾਹੌਰ ਦੇ ਨਗਰ ਦੇ ਵਾਸੀ ਆਂਢ ਗੁਆਂਢ ਇਕੱਠਾ ਹੋਇਆ, ਪਰ ਭਾਈ ਜੇਠਾ ਜੀ ਨੂੰ ਕਿਸੇ ਨੇ ਵੀ ਗਲ ਦੇ ਨਾਲ ਨਾ ਲਾਇਆ। ਚਾਚੇ ਤਾਏ ਵੀ ਮੁੱਖ ਮੋੜ ਗਏ ਵੀ ਕਿਹੜਾ ਰੋਟੀ ਦਊਗਾ ਇਹਨੂੰ, ਹੁਣ ਕੌਣ ਸੰਭਾਲੂਗਾ, ਇਹਦੀ ਪਰਵਰਿਸ਼ ਕੌਣ ਕਰੂਗਾ। ਪਹਿਲਾਂ ਮਾਂ ਸੰਸਾਰ ਤੋਂ ਅਕਾਲ ਚਲਾਣਾ ਕਰ ਗਈ ਤੇ ਹੁਣ ਪਿਤਾ ਜੀ ਚੱਲ ਗਏ ਨੇ, ਅਸੀਂ ਤਾਂ ਆਪਦੇ ਬੱਚਿਆਂ ਦੀ ਦੇਖਭਾਲ ਮਸਾਂ ਕਰ ਰਹੇ ਹਾਂ, ਤੇ ਹੁਣ ਇਹਨੂੰ ਕੌਣ ਪਾਲੇਗਾ ਜੇਠੇ ਨੂੰ। ਸਾਰਿਆਂ ਚਾਚਿਆਂ ਤਾਇਆਂ ਨਗਰ ਨਿਵਾਸੀਆਂ ਨੇ ਆਪਣੇ ਘਰਾਂ ਦੇ ਬੂਹੇ ਬੰਦ ਕਰ ਲਏ। ਤਾਂ ਨਾਨਕੇ ਪਿੰਡ ਤੋਂ ਸਤਿਕਾਰਯੋਗ ਇਹਨਾਂ ਦੀ ਨਾਨੀ ਜੀ ਆਏ ਬਾਸਰਕੇ ਤੋਂ। ਉਹਨਾਂ ਨੇ ਵੇਖਣਾ ਕੀਤਾ ਕਿ ਸਰੀਰ ਦੇ ਅੰਤਮ ਅਰਦਾਸਾਂ ਉਪਰੰਤ ਕਿਰਿਆ ਕਰਮ ਹੋ ਚੁੱਕਿਆ, ਜੋ ਰੀਤ ਵਿਹਾਰ ਸੀ ਸੰਸਾਰ ਦੇ ਪ੍ਰਾਣੀ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਹੁੰਦੇ ਨੇ।
ਉਹ ਸਾਰਾ ਕਿਰਿਆ ਕਰਮ ਕਰਨ ਤੋਂ ਬਾਅਦ ਪੁੱਛਣਾ ਕੀਤਾ ਚਾਚਿਆਂ ਤਾਇਆਂ ਨੂੰ ਵੀ ਭਾਈ ਹੁਣ ਜੇਠਾ ਅਨਾਥ ਹੋ ਗਿਆ, ਮਾਤਾ ਜੀ ਵੀ ਚਲੇ ਗਏ ਸੰਸਾਰ ਤੋਂ, ਪਿਤਾ ਜੀ ਵੀ ਚਲੇ ਗਏ ਨੇ, ਇਹਨਾਂ ਦੀ ਰੇਖ ਦੇਖ, ਇਹਨਾਂ ਦਾ ਪਾਲਣ ਪੋਸ਼ਣ ਕਰਨ ਵਾਲਾ ਘਰ ਵਿੱਚ ਕੋਈ ਨਹੀਂ ਹੈ। ਚਾਚਿਆਂ ਤਾਇਆਂ ਨੂੰ, ਆਂਢ ਗੁਆਂਢ ਨੂੰ ਪੁੱਛਣਾ ਕੀਤਾ ਨਾਨੀ ਜੀ ਨੇ, ਪਰ ਕਿਸੇ ਨੇ ਵੀ ਭਾਈ ਜੇਠਾ ਜੀ ਦੀ ਬਾਂਹ ਨਾ ਫੜੀ। ਕਹਿੰਦੇ ਕੌਣ ਰੋਟੀਆਂ ਦਊਗਾ ਇਹਨੂੰ, ਕੌਣ ਪਾਲੂਗਾ ਇਹਨੂੰ, ਸਾਡੇ ਤਾਂ ਆਪਣੇ ਜਵਾਕ ਨਹੀਂ ਸਮੇਂ ਸਿਰ ਪਲਦੇ, ਸਾਡੇ ਆਪਣੀ ਰੋਟੀ ਦਾ ਔਖਾ। ਸਾਰਿਆਂ ਨੇ ਬੂਹੇ ਘੇਰ ਲਏ। ਤਾਂ ਨਾਨਕੇ ਬਾਸਰਕੇ ਤੋਂ ਹੁਣ ਨਾਨੀ ਜੀ ਭਾਈ ਜੇਠਾ ਜੀ ਨੂੰ ਨਾਲ ਲੈ ਚੁੱਕੇ, ਨਾਲ, ਨਾਲ ਲੈ ਆਏ। ਆਪਣੇ ਬਾਸਰਕੇ ਜਾ ਕੇ ਦੇਖਣਾ ਕੀਤਾ, ਗਏ। ਕੁਝ ਸਮਾਂ ਭਾਈ ਜੇਠਾ ਜੀ ਨੇ ਨਾਨਕੀ ਬਿਤਾਉਣਾ ਕੀਤਾ। ਜਦੋਂ ਨਗਰ 'ਚ ਖੇਡਦੇ ਨੇ ਤਾਂ ਨਗਰ ਦੀਆਂ ਔਰਤਾਂ ਬਾਸਰਕੇ ਤੋਂ ਕਹਿੰਦੀਆਂ ਨੇ, ਇਹ ਤਾਂ ਮਾਂ ਵਾਰਾ ਹੈ, ਇਹ ਅਨਾਥ ਹੈ, ਇਹਦੇ ਨਾਲ ਨਾ ਖੇਲਿਆ ਕਰੋ। ਬਚਪਨ ਵਿੱਚ ਇਹਦੀ ਮਾਂ ਚਲੇ ਗਈ ਤੇ ਥੋੜ੍ਹਾ ਸਮੇਂ ਬਾਅਦ ਇਹਦਾ ਪਿਤਾ ਵੀ ਚਲੇ ਗਿਆ। ਲੋਕਾਂ ਦੀ ਸੰਸਾਰ ਦੀ ਅਨਪੜ੍ਹਤਾ ਦੀ ਬੋਲੀ ਇੱਦਾਂ ਦੀ ਸੀ। ਕਹਿੰਦੇ ਇਹ ਤਾਂ ਛੋਟਾ ਹੁੰਦਾ ਬਚਪਨ ਵਿੱਚ ਹੀ ਆਪਣੇ ਮਾਤਾ ਪਿਤਾ ਨੂੰ ਖਾ ਗਿਆ, ਤੁਸੀਂ ਇਸ ਬੱਚੇ ਦੇ ਨਾਲ ਨਹੀਂ ਖੇਡਣਾ, ਇਹ ਬੇਭਾਗਾ ਹੈ, ਅਨਾਥ ਹੈ। ਬੜਾ ਦੁੱਖ ਹੋਇਆ। ਭਾਈ ਜੇਠਾ ਜੀ ਘਰੇ ਗਏ, ਨਾਨੀ ਜੀ ਨੂੰ ਗੋਦ ਲੈਣਾ ਕੀਤਾ। ਤਾਂ ਨਾਨੀ ਜੀ ਨੂੰ ਦੱਸਣ ਲੱਗੇ, ਹੇ ਮਾਂ, ਹੇ ਨਾਨੀ ਮਾਤਾ, ਨਗਰ ਦੀਆਂ ਔਰਤਾਂ, ਬੱਚੇ ਮੇਰੇ ਨਾਲ ਬੜਾ ਵਿਤਕਰਾ ਕਰਦੇ ਨੇ, ਮੈਨੂੰ ਅਨਾਥ ਅਨਾਥ ਕਹਿ ਕਹਿ ਕੇ ਮੈਨੂੰ ਮਿਹਣੇ ਦਿੰਦੇ ਨੇ ਵੀ ਇਹਦੀ ਮਾਂ ਨਹੀਂ ਹੈ ਸੰਸਾਰ 'ਤੇ, ਇਹਦਾ ਪਿਤਾ ਨਹੀਂ ਹੈ, ਫਿਰ ਮਾਂ ਹੁਣ ਮੇਰਾ ਕੌਣ ਹੋਏਗਾ? ਤਾਂ ਮਾਂ, ਨਾਨੀ ਮਾਂ ਨੇ ਕਾਲਜੇ ਦੇ ਨਾਲ ਲਾ ਲਿਆ, ਨਹੀਂ ਪੁੱਤ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਦਾ Waheguru ਹੁੰਦਾ ਹੈ, ਪਰਮਾਤਮਾ ਹੁੰਦਾ ਹੈ। ਤਾਂ ਤੇਰਾ ਭਾਈ ਗੁਰੂ ਨਾਨਕ ਹੈ, ਤੂੰ ਡੋਲ ਨਾ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਦੋਂ ਵੇਖਣਾ ਕੀਤਾ ਕਿ ਲੋਕ ਬਾਸਰਕੇ ਦੇ ਵੀ ਭਾਈ ਜੇਠਾ ਜੀ ਦੇ ਨਾਲ ਵਿਤਕਰਾ ਕਰਨ ਲੱਗ ਗਏ, ਬਗਾਨਾਪਣ ਕਰਨ ਲੱਗ ਗਏ, ਮਿਹਣੇ ਤਾਨੇ ਔਰਤਾਂ ਮਾਰਨ ਲੱਗ ਗਈਆਂ, ਤਾਂ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਤੇ ਮਾਤਾ ਨਾਨਕੀ ਜੀ ਉਹਨਾਂ ਦੇ ਮਹਿਲ, ਹੁਣ ਗੁਰੂ ਮਹਾਰਾਜ ਉੱਥੇ ਆਏ, ਉਹਨਾਂ ਦਾ ਇਹ ਸਹੁਰੇ ਸੀ ਉੱਥੇ ਲਾਹੌਰ। ਹੁਣ ਆਏ ਨੇ ਤਾਂ ਨਾਨੀ ਜੀ ਨੇ ਆਖਣਾ ਕੀਤਾ ਵੀ ਇਹ ਜੇਠਾ ਜੀ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਨੇ, ਇਹਨਾਂ ਦੇ ਬੱਚੇ ਮਾਤਾ ਪਿਤਾ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਨਗਰ ਦੇ ਲੋਕ ਸੁਆਮੀ ਜੀ ਬੜਾ ਬੁਰਾ ਭਲਾ ਆਖਦੇ ਨੇ ਇਹਨਾਂ ਨੂੰ, ਜੇਕਰ ਆਪ ਜੀ ਦਾ ਹੁਕਮ ਹੋਵੇ ਇਹਨੂੰ ਗੁਰੂ ਸੇਵਾ ਵਿੱਚ ਲਾ ਦੇ ਦਈਏ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੇਨਤੀ ਮੰਨਿਆ, ਵੇਖਣਾ ਕੀਤਾ, ਮਸਤਕ ਭਾਗ ਜਾਗ ਪਏ ਭਾਈ ਜੇਠਾ ਜੀ ਦੇ। ਤਾਂ ਹੁਣ ਉਮਰ ਤਕਰੀਬਨ ਵੀਹ ਕੁ ਸਾਲ ਦੀ ਹੋ ਚੁੱਕੀ ਹੈ। ਦੋ ਦਹਾਕੇ ਉੱਥੇ ਰਹੇ ਨਾਨਕੀ, ਜਵਾਨੀ ਭਰ ਵਿੱਚ ਪੈਰ ਰੱਖਣਾ ਕੀਤਾ। ਤਾਂ ਗੁਰੂ ਅਮਰਦਾਸ ਮਹਾਰਾਜ ਮਾਤਾ ਜੀ ਗੋਇੰਦਵਾਲ ਸਾਹਿਬ ਲੈ ਕੇ ਨਾਲ ਆਉਣਾ ਕੀਤਾ। ਗੋਇੰਦਵਾਲ ਸਾਹਿਬ ਬੌਲੀ ਸਾਹਿਬ ਦੀ ਸੇਵਾ ਚੱਲਦੀ ਹੈ ਖਡੂਰ ਸਾਹਿਬ ਦੀ। ਤਾਂ ਹੁਣ ਉੱਥੇ ਘੁੰਗਣੀਆਂ ਵੇਚਣ ਦਾ ਕਾਰਜ ਲਾ ਦਿੱਤਾ। ਸਾਰਾ ਦਿਨ ਸੇਵਾ ਕਰਦੇ, ਮਿੱਟੀ ਦੀਆਂ ਟੋਕਰੀਆਂ ਚੁੱਕਦੇ ਤੇ ਫਿਰ ਗਜਾ ਕਰਨ ਚਲੇ ਜਾਣਾ, ਫਿਰ ਕਦੇ ਘੁੰਗਣੀਆਂ ਵੇਚਣ ਚਲੇ ਜਾਣਾ ਟੋਕਰੀ ਲੈ ਕੇ। ਉਹ ਟੋਕਰੀ ਹੀ ਸਿਰ ਦਾ ਤਾਜ ਬਣਦਾ ਨਜ਼ਰ ਆਇਆ। ਵੇਖਣਾ ਕੀਤਾ ਕਿ ਹੁਣ ਵੀਹ ਬਾਈ ਸਾਲ ਦੀ ਉਮਰ ਹੋ ਗਈ ਹੈ ਭਾਈ ਜੇਠਾ ਜੀ ਦੀ। ਤਾਂ ਗੁਰੂ ਅਮਰਦਾਸ ਮਹਾਰਾਜ ਨੂੰ ਮਾਤਾ ਜੀ ਆਖਣ ਲੱਗੇ, ਸੁਆਮੀ ਜੀ, ਜੇ ਆਪ ਜੀ ਦਾ ਹੁਕਮ ਹੋਵੇ, ਆਪਣੀਆਂ ਪੁੱਤਰੀਆਂ ਜਵਾਨ ਹੋ ਗਈਆਂ ਨੇ, ਸਮੇਂ ਦੇ ਅਨੁਸਾਰ ਆਪਾਂ ਆਪਣੀਆਂ ਬੱਚੀਆਂ ਦੇ ਹੱਥ ਪੀਲੇ ਕਰ ਦਈਏ। ਤਾਂ ਕੋਈ ਸਿੱਖਾਂ ਨੂੰ ਭੇਜੋ, ਬਾਬਾ ਬੁੱਢਾ ਸਾਹਿਬ ਜੀ ਨੂੰ ਆਖਣਾ ਕਰੋ, ਕਿਤੇ ਕੋਈ ਗੁਰਮੁਖ ਪਿਆਰਾ ਮਿਲ ਜਾਵੇ, ਵਧੀਆ ਵਰ ਮਿਲ ਜਾਵੇ, ਆਪਾਂ ਆਪਣੀ ਪੁੱਤਰੀ ਦੇ ਹੱਥ ਪੀਲੇ ਕਰ ਦਈਏ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਖਡੂਰ ਸਾਹਿਬ ਜੀ ਦੀ ਸੇਵਾ ਨਿਭਾਉਂਦਿਆਂ ਨਿਭਾਉਂਦਿਆਂ ਬਾਰਾਂ ਸਾਲ ਬੀਤ ਗਏ। ਬੜੀ ਲੰਮੀ ਸਮੇਂ ਸਤਿਗੁਰਾਂ ਨੇ ਸੇਵਾ ਕਰਨੀ ਕੀਤੀ। ਤੇ ਹੁਣ ਉੱਥੇ ਹੀ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਹੁਣ ਭਾਈ ਜੇਠਾ ਜੀ ਰਹਿ ਰਹੇ ਨੇ। ਸਾਰਾ ਦਿਨ ਜਦੋਂ ਸਮਾਂ ਲੱਗਦਾ, ਜੂਠੇ ਬਰਤਨ ਮਾਂਜ ਰਹੇ ਨੇ ਸੰਗਤਾਂ ਦੇ, ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ। ਤਾਂ ਗੁਰੂ ਪਾਤਸ਼ਾਹ ਮਹਾਰਾਜ ਦੇ ਹੁਕਮ ਦੇ ਆਗਿਆਕਾਰੀ ਹੋਏ। ਗੁਰੂ ਅਮਰਦਾਸ ਮਹਾਰਾਜ ਨੇ ਬਾਉਲੀ ਸਾਹਿਬ ਨੂੰ, ਖਡੂਰ ਸਾਹਿਬ ਨੂੰ ਬੜੀਆਂ ਬਰਕਤਾਂ ਦਿੱਤੀਆਂ, ਰਹਿਮਤਾਂ ਦਿੱਤੀਆਂ, ਬਖਸ਼ਿਸ਼ਾਂ ਕੀਤੀਆਂ, ਬਾਰਾਂ ਬਖਸ਼ਿਸ਼ਾਂ ਇਕੱਠੇ ਵਰ ਦੇਣੇ ਕੀਤੇ। ਤਾਂ ਬੜੀ ਸੇਵਾ ਸੰਗਤ ਆਉਂਦੀ, ਤਾਂ ਕਈਆਂ ਦੀ ਗਿਣਤੀ ਕਹਿੰਦੇ ਜੇ ਸੰਸਾਰ ਦੇ ਵਿੱਚ ਬਾਰਿਸ਼ ਪੈਂਦੀ ਹੈ ਨਾ, ਭਾਈ ਗੁਰਦਾਸ ਜੀ ਕਹਿੰਦੇ ਬਾਰਿਸ਼ ਪੈਂਦੀ ਹੈ, ਕੋਈ ਇਹ ਨਹੀਂ ਗਿਣ ਕੇ ਦੱਸਦਾ ਵੀ ਸਾਡੇ ਵਿਹੜੇ ਦੇ ਵਿੱਚ ਕਿੰਨੀਆਂ ਕੁ ਕਣੀਆਂ ਪਈਆਂ ਨੇ ਗਿਣਤੀ ਮੁਤਾਬਕ। ਜੇ ਲੱਗਦਾ ਵੀ ਬਾਰਿਸ਼ ਹੋ ਰਹੀ ਹੈ, ਮੀਂਹ ਇਕੱਠਾ ਹੋ ਕੇ ਪਾਣੀ ਤੋਂ ਕੇ ਨੀਵੀਂ ਥਾਂ ਨੂੰ ਤੁਰ ਪੈਂਦਾ ਹੈ। ਕਹਿੰਦੇ ਖਿੜੇ ਫੁੱਲਾਂ ਦੀਆਂ ਕਿਆਰੀਆਂ ਦੇ ਵਿੱਚੋਂ ਕੋਈ ਫੁੱਲਾਂ ਦੀ ਗਿਣਤੀ ਨਹੀਂ ਕਰ ਸਕਦਾ ਵੀ ਇੱਕ ਫੁੱਲ ਨੂੰ ਕਿੰਨੇ ਕੁ ਪੱਤੇ ਲੱਗੇ ਹੋਏ ਨੇ।
ਬਗੀਚੇ ਦੀ ਵਗਦੇ ਦਰਿਆ ਦੀ ਲਹਿਰਾਂ ਨੂੰ ਗਿਣਿਆ ਨਹੀਂ ਜਾ ਸਕਦਾ। ਤਾਂ ਸਤਿਗੁਰ ਕਹਿੰਦੇ, ਤੂੰ ਸਤਿਗੁਰ ਚਉ ਜੁਗੀ ਆਪ ਆਪੇ ਪਰਮੇਸ਼ਰ। ਹੇ ਪਾਤਸ਼ਾਹ, ਸੁਰ ਨਰ ਸਾਧਿਕ ਸੁਧ ਸੁਰ, ਹੇ ਅਕਾਲ ਪੁਰਖ Waheguru, ਚਾਰਾਂ ਯੁੱਗਾਂ ਦੇ ਵਿੱਚ ਤੂੰ ਆਪ ਹੀ ਪਰਮੇਸ਼ਰ ਹੈ, ਆਪਦੇ ਆਪ ਤੋਂ ਤਿਆਰ ਹੋ ਜਾਂਦਾ ਹੈ, ਤੇਰੇ ਆਪਣੇ ਸਰੂਪ ਨੇ। ਤੇ ਸਤਿਗੁਰ ਮਹਾਰਾਜ, ਤੁਸੀਂ ਤਾਂ ਸਾਡੇ ਆਉਣ ਤੋਂ ਪਹਿਲਾਂ ਵੀ ਸੀ, ਹੁਣ ਵੀ ਹੋ ਤੇ ਸਾਡੇ ਜਾਣ ਤੋਂ ਬਾਅਦ ਵੀ ਤੁਸੀਂ ਹੀ ਸੰਸਾਰ ਤੇ ਰਹਿਣਾ ਹੈ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਨੇ, ਭਾਈ ਗੁਰਦਾਸ ਜੀ ਕਹਿੰਦੇ, ਜੇ ਕਣੀਆਂ ਪੈਂਦੀਆਂ ਦੀ ਗਿਣਤੀ ਨਹੀਂ ਹੋ ਸਕਦੀ, ਦਰਿਆ ਦੇ ਵਗਦੇ ਦੀਆਂ ਨਦੀਆਂ ਦਰਿਆਵਾਂ ਦੀਆਂ ਲਹਿਰਾਂ ਨਹੀਂ ਗਿਣੀਆਂ ਜਾ ਸਕਦੀਆਂ, ਬਗੀਚੇ ਵਿੱਚ ਖਿੜੇ ਫੁੱਲਾਂ ਦੇ ਪੱਤੀਆਂ ਨਹੀਂ ਗਿਣੀਆਂ ਜਾ ਸਕਦੀਆਂ, ਤਾਂ ਸਤਿਗੁਰ ਮਹਾਰਾਜ ਤੁਹਾਡੀਆਂ ਕੀਤੀਆਂ ਹੋਈਆਂ ਬਖਸ਼ਿਸ਼ਾਂ ਗੋਇੰਦਵਾਲ ਸਾਹਿਬ ਤੇ ਇੰਨੇ ਤਾਰੇ ਹੋਏ ਗੁਰਸਿੱਖਾਂ ਦੀਆਂ ਗਿਣਤੀਆਂ ਵੀ ਨਹੀਂ ਕੀਤੀਆਂ ਜਾ ਸਕਦੀਆਂ। ਪਿਓ ਦਾਦੇ ਜੇ ਵੇਹਾ ਪੋਤਾ ਪਰਵਾਨ। ਹੁਣ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ 'ਚ ਆਏ, ਸੁਆਮੀ ਜੀ ਨੂੰ ਨਮਸਕਾਰ ਫਤਿਹ ਦੀ ਸਾਂਝ ਹੋਈ। ਤਾਂ ਮਾਤਾ ਨਾਨਕੀ ਜੀ ਆਖਣ ਲੱਗੇ, ਸੁਆਮੀ ਜੀ ਕੋਈ ਲੜਕਾ ਨਜ਼ਰ ਆਇਆ? ਆਪਣੀ ਸੁਪੁੱਤਰੀ ਦੇ ਵਿਆਹ ਦੇ ਦਿਨ ਨੇੜੇ ਆਉਂਦੇ ਜਾ ਰਹੇ ਨੇ, ਆਪਾਂ ਹੱਥ ਪੀਲੇ ਕਰ ਦਈਏ, ਜ਼ਿੰਦਗੀ ਦਾ ਕੀ ਪਤਾ ਹੈ। ਤਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਵੇਖਣਾ ਕੀਤਾ ਬਈ ਕਿਉਂ ਨਾ ਜੇਠੇ ਦੇ ਨਾਲ ਸਾਡੀ ਸੁਪੁੱਤਰੀ ਦਾ ਸੰਯੋਗ ਬਣ ਜਾਵੇ। ਤਾਂ ਜਦੋਂ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਭਾਈ ਆਪਣੀ ਪਤਨੀ ਮਹਿਲ ਨੂੰ ਆਖਣ ਲੱਗੇ, ਕਹਿੰਦੇ ਲੜਕਾ ਆਪਾਂ ਵੇਖ ਲਿਆ ਹੈ। ਕਹਿੰਦੇ ਸੁਆਮੀ ਕੌਣ ਹੈ, ਕਿੱਦਾਂ ਦਾ, ਕਿੱਥੋਂ ਦਾ ਰਹਿਣ ਵਾਲਾ, ਕਿਹੜੇ ਖਾਨਦਾਨ ਦਾ ਹੈ? ਕਹਿੰਦੇ ਖਾਨਦਾਨ ਬੜਾ ਉੱਚਾ ਉਹਦਾ, ਉਹ ਐਡਾ ਬੜਾ ਸਰਮਾਏਦਾਰ ਹੈ ਕਿ ਦੁਨੀਆ ਆ ਕੇ ਉਹਦੇ ਦਰ ਤੇ ਝੁਕਿਆ ਕਰੇਗੀ। ਸੁਆਮੀ ਜੀ ਤੁਸੀਂ ਬੁਝਾਰਤਾਂ ਪਾਈ ਜਾਂਦੇ ਹੋ, ਮੈਨੂੰ ਦੱਸਣਾ ਤਾਂ ਕਰੋ ਵੀ ਕੌਣ ਨੇ ਉਹ, ਕਿੱਥੋਂ ਦਾ ਲੜਕਾ ਹੈ? ਤਾਂ ਸਤਿਗੁਰ ਪਾਤਸ਼ਾਹ ਅਮਰਦਾਸ ਆਖਣ ਲੱਗੇ ਆਪਣੇ ਮਹਿਲ ਨੂੰ ਕਿ ਜਿਹੜਾ ਸੁਪੁੱਤਰ ਆਪਣੀ ਸੁਪੁੱਤਰੀ ਵਾਸਤੇ ਮੈਂ ਜਵਾਈ ਦਾ ਵਰ ਵੇਖਿਆ ਨਾ, ਉਹ ਰਾਮਦਾਸ ਜੀ ਭਾਈ ਜੇਠਾ ਹੈ। ਸਤਿਗੁਰ ਜੀ, ਸੁਆਮੀ ਜੀ, ਇਹ ਘੁੰਗਣੀਆਂ ਵੇਚਦਾ, ਸਾਰਾ ਦਿਨ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਲੋਕ ਕਹਿੰਦੇ ਨੇ ਇਹਦਾ ਮਾਤਾ ਪਿਤਾ ਵੀ ਹੈ ਨਹੀਂ, ਇਹਦਾ ਘਰ-ਬਾਰ ਵੀ ਹੈ ਨਹੀਂ। ਤਾਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਹਿੰਦੇ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਨਾ, ਉਹਦਾ ਪਰਮਾਤਮਾ ਹੁੰਦਾ ਹੈ। ਇਹਦਾ ਗੁਰੂ ਨਾਨਕ ਹੈ, ਤੈਨੂੰ ਇਹਦੇ ਸਿਰ ਦੇ ਉੱਤੇ ਤੁਹਾਨੂੰ ਇਹਨਾਂ ਦੇ ਸਿਰ ਦੇ ਉੱਪਰ ਮਿੱਟੀ ਦੀ ਟੋਕਰੀ ਨਜ਼ਰ ਆਉਂਦੀ ਹੈ, ਕਿਤੇ ਮੇਰੇ ਵਾਲੀਆਂ ਅੱਖਾਂ ਦੇ ਨਾਲ ਦੇਖੋ, ਇਹਨਾਂ ਦੇ ਸਿਰ ਦੇ ਉੱਤੇ ਸੋਨੇ ਦਾ ਛਤਰ ਝੁੱਲ ਰਿਹਾ ਹੈ। ਲੱਖਾਂ ਹੀ ਲੋਕ ਆ ਕੇ, ਤੁਸੀਂ ਕਹਿੰਦੇ ਹੋ ਇਹਦਾ ਘਰ-ਬਾਰ ਨਹੀਂ, ਲੱਖਾਂ ਹੀ ਲੋਕ ਆ ਕੇ ਇਹਦੇ ਘਰੋਂ ਪ੍ਰਸ਼ਾਦਾ ਛਕਦੇ ਨੇ। ਮੈਂ ਆਉਣ ਵਾਲਾ ਸਮਾਂ ਦੇਖ ਰਿਹਾ ਹਾਂ ਵੀ ਇਹਨਾਂ ਦੇ ਘਰ ਦੇ ਵਿੱਚ ਇਹ ਨਿਥਾਵਿਆਂ ਨੂੰ ਥਾਂ ਦਊਗਾ, ਜਿਹੜੇ ਬੇਘਰ ਬੇਸਹਾਰਿਆਂ ਨੂੰ ਸਹਾਰਾ ਦਿਆ ਕਰੂਗਾ, ਜਿਹਨੂੰ ਕਿਤੇ ਰੋਟੀ ਨਹੀਂ ਮਿਲਦੀ ਉਹਨੂੰ ਇਹਦੇ ਘਰ ਆ ਕੇ ਰੋਟੀ ਮਿਲਿਆ ਕਰੂਗੀ। ਸੁਆਮੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਤਾਂ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਤੁਸੀਂ ਮੇਰੇ ਵਾਲੀਆਂ ਅੱਖਾਂ ਦੇ ਨਾਲ ਦੇਖੋ, ਇਹ ਘੁੰਗਣੀਆਂ ਦੀ ਟੋਕਰੀ ਨਾ ਵੇਖੋ, ਇਹ ਘੁੰਗਣੀਆਂ ਦੀ ਟੋਕਰੀ ਨਹੀਂ ਹੈ, ਇਹ ਸੋਨੇ ਦਾ ਛਤਰ ਹੈ, ਸੋਨੇ ਦੇ ਮੁੱਠ ਵਾਲਾ ਚੌਰ ਇਹਨਾਂ ਦੇ ਸਿਰ ਤੇ ਝੂਲ ਰਿਹਾ ਹੈ। ਤਾਂ ਹੱਥ ਜੋੜਨੇ ਕੀਤੇ, ਠੀਕ ਆ ਪਾਤਸ਼ਾਹ, ਜੋ ਆਪ ਜੀ ਨੂੰ ਮਨਜ਼ੂਰ, ਤੁਸੀਂ ਅੰਤਰਜਾਮੀ ਹੋ, ਅਸੀਂ ਤੁਹਾਡੀਆਂ ਬੁਝਾਰਤਾਂ ਨੂੰ ਨਹੀਂ ਜਾਣ ਸਕਦੇ। ਤਾਂ ਭਾਈ ਜੇਠਾ ਜੀ ਗੋਇੰਦਵਾਲ ਸਾਹਿਬ ਵੀਹ ਸਾਲ ਤੱਕ ਰਹਿਣਾ ਕੀਤਾ, ਬੜੀ ਸੇਵਾ ਕੀਤੀ ਸਤਿਗੁਰਾਂ ਦੀ, ਟੋਕਰੀ ਦੀ ਸੇਵਾ ਕਰਦੇ ਰਹੇ, ਘੁੰਗਣੀਆਂ ਵੇਚਦੇ ਰਹੇ। ਅੱਜ ਹੁਣ ਵਿਆਹ ਹੋ ਗਿਆ ਸਤਿਗੁਰਾਂ ਦਾ। ਤਾਂ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ, ਗੁਰੂ ਮੁਖ ਦੇਖ ਗੁਰੂ ਸੁਖ ਪਾਇਓ। ਕਹਿੰਦੇ ਮਹਾਰਾਜ ਤੁਹਾਡਾ ਮੁਖ ਦੇਖ ਕੇ ਅੱਜ ਮੈਂ ਵੱਡਾ ਹੋ ਗਿਆ। ਗੁਰੂ ਦਾ ਮਤਲਬ ਵੱਡਾ, ਮੈਨੂੰ ਉਹ ਸੁੱਖ ਮਿਲ ਗਿਆ ਜਿਹੜੇ ਸੁੱਖ ਮੇਰੇ ਬਚਪਨ ਦੇ ਵਿੱਚ ਮੇਰੇ ਸਮੇਂ ਅਨੁਸਾਰ ਖੋਏ ਗਏ ਨੇ। ਮਹਾਰਾਜ ਅੱਜ ਮੈਨੂੰ ਮੇਰੇ ਮਾਤਾ ਪਿਤਾ ਦਾ ਸੁੱਖ ਸਕੂਨ ਮਿਲ ਗਿਆ ਹੈ, ਤੁਸੀਂ ਅੱਜ ਮੈਨੂੰ ਗਲ ਦੇ ਨਾਲ ਲਾ ਲਿਆ ਹੈ। ਹੁਤੀ ਜੋ ਪਿਆਸ ਪਿਊਸ ਪਵਨ ਕੀ ਵਾਂਛਤ ਵਿਦ ਕੋ ਵਿਦ ਸਿੱਧ ਕੋ ਵਿਦ ਮਲਾਇਓ। ਪਾਤਸ਼ਾਹ ਇੱਕ ਘੁੰਗਣੀਆਂ ਵੇਚਣ ਵਾਲੇ ਨੂੰ, ਇੱਕ ਬੇਸਹਾਰੇ ਨੂੰ, ਜਿਹਦਾ ਕੋਈ ਮਾਤਾ ਨਹੀਂ, ਪਿਤਾ ਨਹੀਂ, ਕੋਈ ਘਰ ਨਹੀਂ, ਕੋਈ ਬਾਰ ਨਹੀਂ, ਤੁਸੀਂ ਮੈਨੂੰ ਆਪਣਾ ਵਰ ਬਣਾ ਲਿਆ, ਆਪਣੇ ਘਰ ਦਾ ਦਮਾਦ ਬਣਾ ਲਿਆ। ਹੇ ਸਤਿਗੁਰ ਪਾਤਸ਼ਾਹ, ਤੁਸੀਂ ਬਹੁਤ ਵੱਡੀ ਰਹਿਮਤ ਕਰ ਦਿੱਤੀ ਹੈ ਮੇਰੇ ਤੇ। ਤਾਂ ਫਿਰ ਸਤਿਗੁਰ ਦੇ ਮਹਿਲ ਆਖਣ ਲੱਗੇ, ਸੁਆਮੀ ਜੀ ਇਹਦਾ ਕੋਈ ਘਰ-ਬਾਰ ਨਹੀਂ ਹੈ, ਲੋਕ ਕੀ ਆਖਣਗੇ ਆਪਾਂ ਨੂੰ? ਸਤਿਗੁਰ ਕਹਿੰਦੇ ਲੋਕਾਂ ਦੀ ਪਰਵਾਹ ਨਾ ਕਰੋ, ਲੋਕ ਤਾਂ ਕਹੀ ਜਾਂਦੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਗੁਰੂ ਕਹਾਵੈ, ਪੂਰਨ ਤਾਲ ਕਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਕਹਿੰਦੇ ਤੁਸੀਂ ਮੇਰੀਆਂ ਅੱਖਾਂ ਦੇ ਨਾਲ ਦੇਖੋ, ਇਹਦੇ ਸਿਰ ਦੇ ਉੱਤੇ ਟੋਕਰੀ ਨਹੀਂ ਹੈ, ਸੋਨੇ ਦਾ ਛਤਰ ਝੂਲ ਰਿਹਾ ਹੈ, ਸੋਨੇ ਦੀ ਪਾਲਕੀ ਵਿੱਚ ਬੈਠਾ, ਐਡਾ ਵੱਡਾ ਇਹਦਾ ਘਰ ਸੋਨੇ ਦਾ ਮਹਿਲ ਹੈ। ਜਿਹੜੇ ਘਰ ਦੇ ਵਿੱਚ ਇਹਨੇ ਰਹਿਣਾ ਰਹਿਣਾ ਕਰਨਾ ਨਾ ਜਾ ਕੇ, ਇਹਨੇ ਜਿੱਥੇ ਹੁਣ ਜਾ ਕੇ ਇਹਨਾਂ ਨੇ ਆਪਣਾ ਜੀਵਨ ਬਤੀਤ ਕਰਨਾ, ਕਹਿੰਦੇ ਉਹ ਸ਼ਹਿਰ ਵਸੇਗਾ ਬਹੁਤ ਵੱਡਾ, ਇਹਨਾਂ ਦੇ ਕਰ ਕਮਲਾਂ ਨਾਲ ਸ਼ਹਿਰ ਵਸੇਗਾ। ਬੀਬੀ ਭਾਨੀ ਦੇ ਨਾਲ ਸਤਿਗੁਰਾਂ ਜੀ ਦੇ ਵਿਆਹ ਦੇ ਕਾਰਜ ਹੋਏ।
ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਸਤਿਗੁਰ ਦੇ ਚਰਨੀ ਸੀਸ ਨਿਵਾਉਣਾ ਕੀਤਾ, ਫੇਰੇ ਹੋਏ, ਵਿਆਹ ਦੇ ਕਾਰਜ ਸੰਪੰਨ ਹੋਏ। ਤਾਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦਾ ਪੜਪੋਤਰਾ ਭਾਈ ਸੁੰਦਰ ਦਾਸ ਜੀ ਨੇ ਬੜੀਆਂ ਮਹਿਮਾ ਗਾਉਣੀਆਂ ਕੀਤੀਆਂ ਗੁਰੂ ਰਾਮਦਾਸ ਮਹਾਰਾਜ ਦੀਆਂ। ਰਾਮਕਲੀ ਸਾਦਰੇ ਵਿੱਚ ਬੜੀ ਮਹਿਮਾ ਗਾਈ ਸਤਿਗੁਰ ਪਾਤਸ਼ਾਹ, ਧੰਨ ਧੰਨ ਰਾਮਦਾਸ ਗੁਰੂ ਕਹਾਵੈ। ਸਤਿਗੁਰੂ ਜੀ ਦੀ ਮਹਿਮਾ ਗਾਈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਜਦੋਂ ਅੰਮ੍ਰਿਤਸਰ ਸਾਹਿਬ ਆ ਕੇ ਸ਼ਹਿਰ ਵਸਾਇਆ, ਉੱਨੀ ਰਾਗ ਗੁਰੂ ਨਾਨਕ ਮਹਾਰਾਜ ਜੀ ਦੇ ਬਾਣੀ, ਤਰੇਹਠ ਸ਼ਲੋਕ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਤੇ ਸਤਾਰਾਂ ਰਾਗ ਗੁਰੂ ਅਮਰਦਾਸ ਮਹਾਰਾਜ ਦੇ, ਕੁੱਲ ਉਨੱਤੀ ਰਾਗ ਗੁਰੂ ਰਾਮਦਾਸ ਮਹਾਰਾਜ ਜੀ ਨੇ ਪੂਰੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਜ ਕਰਨੀ ਕੀਤੀ, ਅੱਗ ਦੀ ਰਸਨਾ ਤੋਂ ਉਚਾਰਨ ਕਰਨਾ ਕੀਤਾ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਸੇਵਕ ਪਾਰ ਉਤਾਰਿਆ। ਹੇ ਗੁਰੂ ਰਾਮਦਾਸ ਅਮਰਦਾਸ ਮਹਾਰਾਜ ਜੀਓ, ਜਿਨ੍ਹਾਂ ਨੇ ਮਨ ਕਰਕੇ ਤੁਹਾਡੀ ਸੇਵਾ ਕੀਤੀ ਹੈ, ਤੁਸੀਂ ਉਹਨਾਂ ਦਾ ਬੇੜਾ ਪਾਰ ਉਤਾਰੇ ਲਗਾ ਦਿੱਤਾ ਹੈ। ਉਹਨਾਂ ਦਾ ਜੀਵਨ ਦਾ ਬੇੜਾ ਸੰਸਾਰ ਭਵ ਸਾਗਰ ਤੋਂ ਪਾਰ ਲੰਘ ਗਏ ਨੇ ਉਹ। ਤਾਂ ਗੁਰੂ ਰਾਮਦਾਸ ਮਹਾਰਾਜ ਜੀਓ, ਆਪ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਦੇ ਵਿੱਚ ਹੋਇਆ। ਸਤਿਗੁਰ ਪਾਤਸ਼ਾਹ ਆਪ ਜੀ ਦੇ ਸਤਿਕਾਰਯੋਗ ਪਿਤਾ ਹਰਦਾਸ ਜੀ ਨੇ, ਮਾਤਾ ਦਇਆ ਦੀ ਕੁੱਖ ਨੂੰ ਭਾਗ ਲੱਗੇ। ਪਹਿਲਾ ਨਾਮ ਆਪ ਜੀ ਦਾ ਜੇਠਾ ਹੋਇਆ ਇਤਿਹਾਸ ਦੇ ਵਿੱਚ। ਪਤਨੀ ਬੀਬੀ ਭਾਨੀ ਜੀ ਹੋਏ, ਪੁੱਤਰ ਹੋਏ ਪ੍ਰਿਥੀ ਚੰਦ ਮਹਾਦੇਵ ਤੇ ਗੁਰੂ ਅਰਜਨ ਦੇਵ ਮਹਾਰਾਜ ਹੋਏ। ਗੁਰਤਾ ਗੱਦੀ ਪੰਦਰਾਂ ਸੌ ਚੁਹੱਤਰ ਦੇ ਵਿੱਚ ਮਿਲਦੀ ਹੈ ਸਤਿਗੁਰਾਂ ਨੂੰ। ਬੜਾ ਲੰਮਾ ਸੇਵਾ ਕੀਤੀ ਹੈ। ਫਿਰ ਅੰਮ੍ਰਿਤਸਰ ਸਾਹਿਬ ਸ਼ਹਿਰ ਵਸਾਉ ਵਸਾਉਣਾ ਕੀਤਾ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਂਦਿਆਂ ਹੋਏ ਪੰਦਰਾਂ ਸੌ ਇਕਿਆਸੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸੰਸਾਰ ਦਾ ਭਲਾ ਕਰਦਿਆਂ, ਸੰਸਾਰ ਨੂੰ ਤਾਰਦਿਆਂ ਹੋਇਆਂ ਗੁਰੂ ਦਾ ਅਮਰਦਾਸ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਦੇ ਵਿੱਚ ਨਗਰ ਨੂੰ ਵਸਾਉਣਾ ਕੀਤਾ। ਬੇਅੰਤ ਸੰਗਤਾਂ ਨੂੰ, ਜਿਹੜੀਆਂ ਅੱਜ ਦੁਨੀਆ ਭਰ ਦੇ ਵਿੱਚੋਂ ਦੁਨੀਆ ਭਰ ਦੀ ਸਭ ਤੋਂ ਵੱਡੀ ਰਸੋਈ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਹੈ, ਜਿੱਥੇ ਰੋਜ਼ ਸੱਤ ਸੱਤ ਕੁਆਂਟਲ ਦਾਲ ਸਬਜ਼ੀ ਕੁਆਂਟਲਾਂ ਦੇ ਹਿਸਾਬ ਦੇ ਨਾਲ ਪ੍ਰਸ਼ਾਦਾ ਤਿਆਰ ਹੁੰਦਾ। ਇਹ ਸਾਰੀ ਉਹ ਸਤਿਗੁਰੂ ਰਾਮਦਾਸ ਮਹਾਰਾਜ ਦੀ ਕਮਾਈ ਦਾ ਯੋਗਦਾਨ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਪਾਤਸ਼ਾਹ ਮਹਾਰਾਜ ਤਿੰਨ ਸਾਹਿਬਜ਼ਾਦੇ ਹੋਏ, ਤਿੰਨਾਂ ਚੋਂ ਦੋ ਸਾਹਿਬਜ਼ਾਦੇ ਸਤਿਗੁਰੂ ਜੀ ਦੇ ਕਹਿਣੇ ਤੋਂ ਬਾਹਰ ਨਿਕਲ ਗਏ।
ਮਾੜੀ ਮੱਤ ਦੇ ਸ਼ਿਕਾਰ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿਰ ਦੇ ਉੱਤੇ ਛਤਰ ਝੱਲਿਆ। ਸਾਰੀ ਸੇਵਾ ਦਾ ਜੋ ਦਰਬਾਰ ਸਾਹਿਬ ਦੀ ਪਰਿਕਰਮਾ ਬਣੀ, ਜਿਸ ਤਰ੍ਹਾਂ ਨਕਸ਼ਾਬੰਦੀ ਹੋਈ, ਗੁਰੂ ਅਰਜਨ ਦੇਵ ਮਹਾਰਾਜ ਨੂੰ ਸਾਰਾ ਇਤਿਹਾਸ ਮਹਾਰਾਜ ਦੇ ਕੇ ਗਏ। ਇਸ ਤਰੀਕੇ ਨਾਲ ਦਰਬਾਰ ਸਾਹਿਬ ਦਾ ਉਸਾਰੀ ਕਰਨੀ ਹੈ ਭਾਈ, ਇਸ ਤਰੀਕੇ ਨਾਲ ਸਰੋਵਰ ਬਣਨਾ ਇੱਥੇ, ਇਸ ਤਰੀਕੇ ਨਾਲ ਹਰਮੰਦਰ ਬਣਨਾ ਹੈ। ਫਿਰ ਬਾਣੀ ਦੇ ਕੇ ਗਏ ਸਤਿਗੁਰ ਮਹਾਰਾਜ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੋਥੀ ਪਰਮੇਸ਼ਰ ਕਾ ਥਾਨ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰਤਾ ਗੱਦੀ ਲੈ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੋਥੀ ਨੂੰ ਪੀੜ੍ਹਾ ਸਾਹਿਬ ਦੇ ਉੱਤੇ, ਪਲੰਘ ਸਾਹਿਬ ਤੇ ਪ੍ਰਕਾਸ਼ ਕੀਤਾ ਤੇ ਫਿਰ ਤੋਂ ਗੁਰੂ ਮਹਾਰਾਜ ਆਪਣੀ ਜੋਤੀ ਜੋਤ ਸਮਾ ਕੇ ਅਕਾਲ ਪੁਰਖ ਦੇ ਸਰੂਪ ਦੇ ਵਿੱਚ ਅਭੇਦ ਹੋ ਗਏ। ਇਹ ਸੀ ਅੱਜ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਾ, ਉਹਨਾਂ ਦੇ ਜੀਵਨ ਦੀ ਝਾਤ। ਥੋੜ੍ਹੀ ਜਿਹੀ ਸੇਵਾ ਸੀ, ਆਪ ਸੰਗਤਾਂ ਪ੍ਰਵਾਨ ਕਰਨੀ ਆ। ਹੇ ਗੁਰੂ ਰਾਮਦਾਸ ਮਹਾਰਾਜ ਜੀਓ, ਆਪ ਜੀ ਦੇ ਜੀਵਨ ਦੀਆਂ ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਆਪ ਜੀ ਸਮਰੱਥ ਗੁਰੂ ਹੋ, ਕਿਰਪਾ ਕਰਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਦੀਆਂ ਸੰਗਤਾਂ ਰੂਬਰੂ ਕਰਨ ਵਾਸਤੇ ਸਮਰੱਥਾ ਬਖਸ਼ੋ। ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਅਸੀਸ। Waheguru ji ਕਾ ਖਾਲਸਾ, Waheguru ji ਕੀ ਫਤਿਹ।